ਗਵਾਂਢੀ ਮੁਲਕ ਪਾ/ਕਿ/ਸ/ਤਾ/ਨ ਦੇ ਵਿੱਚ ਮੁੜ ਤੋਂ maharaja ranjit singh ਦਾ ਬੁੱਤ ਸਥਾਪਿਤ ਕੀਤਾ ਜਾਵੇਗਾ। kartarpur sahib ਦੇ ਵਿੱਚ ਇਸ ਬੁੱਤ ਦੀ ਸਥਾਪਨਾ ਕੀਤੀ ਜਾਵੇਗੀ। ਜੇ ਗੱਲ ਕੀਤੀ ਜਾਵੇ, ਪਹਿਲਾਂ ਇਸ ਬੁੱਤ ਦੀ ਤੋੜ ਭੰਨ ਤਿੰਨ ਵਾਰ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇਹਨੂੰ ਮੁੜ ਰਿਪੇਅਰ ਕਰਵਾਇਆ ਜਾਂਦਾ ਸੀ, ਲੇਕਿਨ ਫਿਰ ਤੋਂ ਇਸ ਦੀ ਤੋੜ ਭੰਨ ਆ ਜਿਹੜੀ ਉਹ ਹੋ ਜਾਂਦੀ ਸੀ। ਤਾਂ lahore ਦੇ ਵਿੱਚ ਕਾਫੀ ਵਾਰ ਤੋੜ ਭੰਨ maharaja ranjit singh ਦੇ ਬੁੱਤ ਦੀ ਹੋਈ ਸੀ। ਇਸ ਦੇ ਨਾਲ ਹੀ ਹੋਰ ਵੀ ਵੱਖ-ਵੱਖ ਲੋਕਾਂ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਜਾ ਰਹੀ ਸੀ। ਤਾਂ ਹੁਣ ਸ੍ਰੀ kartarpur sahib ਦੇ ਵਿੱਚ maharaja ranjit singh ਦੇ ਬੁੱਤ ਦੀ ਸਥਾਪਨਾ ਕੀਤੀ ਜਾਵੇਗੀ। ਪਾ/ਕਿ/ਸ/ਤਾ/ਨ ਸਥਿਤ ਪੰਜਾਬ ਦੀ ਹਕੂਮਤ ਨੇ ਕਿਹਾ ਕਿ ਉਹ sikh raaj ਦੇ ਪਹਿਲੇ ਹਾਕਮ maharaja ranjit singh ਦਾ ਪੁਰਾਣਾ ਬੁੱਤ kartarpur sahib ਵਿੱਚ ਮੁੜ ਸਥਾਪਿਤ ਕਰੇਗੀ, ਤਾਂ ਜੋ ਭਾਰਤ ਤੋਂ ਆਉਣ ਵਾਲੇ ਸ਼ਰਧਾਲੂ ਵੀ ਇਸ ਬੁੱਤ ਦੇ ਦਰਸ਼ਨ ਕਰ ਸਕਣ। ਸ਼੍ਰੀ kartarpur sahib lahore ਤੋਂ ਤਕਰੀਬਨ 150 ਕਿਲੋਮੀਟਰ ਪੂਰਬ ਵੱਲ ਭਾਰਤੀ ਸਰਹੱਦ ਦੇ ਨੇੜੇ ਸਥਿਤ ਹੈ। maharaja ranjit singh ਦਾ 9 ਫੁੱਟ ਉੱਚਾ ਬੁੱਤ ਇਸ ਤੋਂ ਪਹਿਲਾਂ lahore ਕਿਲ੍ਹੇ ਦੇ ਨੇੜੇ ਉਹਨਾਂ ਦੀ ਸਮਾਧ ਉੱਤੇ 2019 ਵਿੱਚ ਸਥਾਪਿਤ ਕੀਤਾ ਗਿਆ ਸੀ। ਪਾ/ਕਿ/ਸ/ਤਾ/ਨ ਦੀ ਕੱਟੜ ਇਸਲਾਮੀ ਪਾਰਟੀ ਤਹਿਰੀਕੇ ਲਿਬਲਾਕ ਪਾ/ਕਿ/ਸ/ਤਾ/ਨ ਦੇ ਕਾਰਕੁਨਾਂ ਨੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਸੀ। ਇਸ ਬਾਰੇ ਪਾ/ਕਿ/ਸ/ਤਾ/ਨ ਦੇ ਪਹਿਲੇ ਸਿੱਖ ਮੰਤਰੀ ਅਤੇ ਪਾ/ਕਿ/ਸ/ਤਾ/ਨ ਦੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਮੇਸ਼ ਸਿੰਘ ਅਰੋੜਾ ਵੱਲੋਂ ਜਾਣਕਾਰੀ ਦਿੱਤੀ ਗਈ ਹੈ। ਗਵਾਂਢੀ ਮੁਲਕ ਪਾ/ਕਿ/ਸ/ਤਾ/ਨ ਦੇ ਵਿੱਚ ਮੁੜ ਤੋਂ maharaja ranjit singh ਦਾ ਬੁੱਤ ਸਥਾਪਿਤ ਕੀਤਾ ਜਾਵੇਗਾ। kartarpur sahib ਦੇ ਵਿੱਚ ਇਸ ਬੁੱਤ ਦੀ ਸਥਾਪਨਾ ਕੀਤੀ ਜਾਵੇਗੀ। ਜੇ ਗੱਲ ਕੀਤੀ ਜਾਵੇ, ਪਹਿਲਾਂ ਇਸ ਬੁੱਤ ਦੀ ਤੋੜ ਭੰਨ ਤਿੰਨ ਵਾਰ ਹੋ ਚੁੱਕੀ ਹੈ, ਜਿਸ ਤੋਂ ਬਾਅਦ ਇਹਨੂੰ ਮੁੜ ਰਿਪੇਅਰ ਕਰਵਾਇਆ ਜਾਂਦਾ ਸੀ, ਲੇਕਿਨ ਫਿਰ ਤੋਂ ਇਸ ਦੀ ਤੋੜ ਭੰਨ ਆ ਜਿਹੜੀ ਉਹ ਹੋ ਜਾਂਦੀ ਸੀ। ਤਾਂ lahore ਦੇ ਵਿੱਚ ਕਾਫੀ ਵਾਰ ਤੋੜ ਭੰਨ maharaja ranjit singh ਦੇ ਬੁੱਤ ਦੀ ਹੋਈ ਸੀ। ਇਸ ਦੇ ਨਾਲ ਹੀ ਹੋਰ ਵੀ ਵੱਖ-ਵੱਖ ਲੋਕਾਂ ਦੇ ਵੱਲੋਂ ਇਸ ਦੀ ਨਿਖੇਧੀ ਕੀਤੀ ਜਾ ਰਹੀ ਸੀ। ਤਾਂ ਹੁਣ ਸ੍ਰੀ kartarpur sahib ਦੇ ਵਿੱਚ maharaja ranjit singh ਦੇ ਬੁੱਤ ਦੀ ਸਥਾਪਨਾ ਕੀਤੀ ਜਾਵੇਗੀ। ਪਾ/ਕਿ/ਸ/ਤਾ/ਨ ਸਥਿਤ ਪੰਜਾਬ ਦੀ ਹਕੂਮਤ ਨੇ ਕਿਹਾ ਕਿ ਉਹ sikh raaj ਦੇ ਪਹਿਲੇ ਹਾਕਮ maharaja ranjit singh ਦਾ ਪੁਰਾਣਾ ਬੁੱਤ kartarpur sahib ਵਿੱਚ ਮੁੜ ਸਥਾਪਿਤ ਕਰੇਗੀ, ਤਾਂ ਜੋ ਭਾਰਤ ਤੋਂ ਆਉਣ ਵਾਲੇ ਸ਼ਰਧਾਲੂ ਵੀ ਇਸ ਬੁੱਤ ਦੇ ਦਰਸ਼ਨ ਕਰ ਸਕਣ। ਸ਼੍ਰੀ kartarpur sahib lahore ਤੋਂ ਤਕਰੀਬਨ 150 ਕਿਲੋਮੀਟਰ ਪੂਰਬ ਵੱਲ ਭਾਰਤੀ ਸਰਹੱਦ ਦੇ ਨੇੜੇ ਸਥਿਤ ਹੈ। maharaja ranjit singh ਦਾ 9 ਫੁੱਟ ਉੱਚਾ ਬੁੱਤ ਇਸ ਤੋਂ ਪਹਿਲਾਂ lahore ਕਿਲ੍ਹੇ ਦੇ ਨੇੜੇ ਉਹਨਾਂ ਦੀ ਸਮਾਧ ਉੱਤੇ 2019 ਵਿੱਚ ਸਥਾਪਿਤ ਕੀਤਾ ਗਿਆ ਸੀ। ਪਾ/ਕਿ/ਸ/ਤਾ/ਨ ਦੀ ਕੱਟੜ ਇਸਲਾਮੀ ਪਾਰਟੀ ਤਹਿਰੀਕੇ ਲਿਬਲਾਕ ਪਾ/ਕਿ/ਸ/ਤਾ/ਨ ਦੇ ਕਾਰਕੁਨਾਂ ਨੇ ਬੁੱਤ ਨੂੰ ਨੁਕਸਾਨ ਪਹੁੰਚਾਇਆ ਸੀ। ਇਸ ਬਾਰੇ ਪਾ/ਕਿ/ਸ/ਤਾ/ਨ ਦੇ ਪਹਿਲੇ ਸਿੱਖ ਮੰਤਰੀ ਅਤੇ ਪਾ/ਕਿ/ਸ/ਤਾ/ਨ ਦੇ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਮੇਸ਼ ਸਿੰਘ ਅਰੋੜਾ ਵੱਲੋਂ ਜਾਣਕਾਰੀ ਦਿੱਤੀ ਗਈ ਹੈ।